ਪੈਰੀ ਹੱਥ ਲਾ ਕੇ ਮਾਫੀ ਮੰਗਣ ਦੀ ਵੀ ਮੈਂ ਜ਼ਰੂਰਤ ਰੱਖਦਾ ਜੀ, ਜੇ ਮੇਰੇ 'ਚ ਨੁਕਸ ਹੋਵੇ। ਤੁਸੀਂ ਸਾਗਵਾਨ ਆ ਕੇ ਚੈੱਕ ਕਰ ਲਓ ਹਰ ਇੱਕ ਚੀਜ਼।
ਹੂੰ
ਜੇ ਇਹਦਾ ਮਤਲਬ ਸਸਤਾ ਦਿੰਨੇ ਆ ਜਾਂ ਰੇਟ ਤੁਹਾਨੂੰ ਵਾਜਬ ਹੋ ਗਿਆ, ਤਾਂ ਵੀਰੇ ਸ਼ੱਕ ਦੀ ਨਿਗਾਹ ਨਾਲ ਨਾ ਦੇਖੋ।
ਅਸੀਂ ਉਹ ਬੋਲਦੇ ਨਹੀਂ ਹੈਗੇ।
ਅਸੀਂ ਕਿਸੇ ਨੂੰ ਪੰਜ ਰੁਪਏ ਦੇਣੇ ਨਹੀਂ, ਨਾ ਅਸੀਂ ਦਈਏ, ਨਾ ਅਸੀਂ ਅੱਜ ਤੱਕ ਦਿੱਤੇ ਨੇ।
ਹੂੰ
ਅਸੀਂ ਅੱਠ ਡੀ ਤੱਕ ਕੰਮ ਕਰ ਸਕਦੇ ਹਾਂ।
ਹੂੰ ਅੱਠ ਡੀ ਤੱਕ ਤੁਸੀਂ ਇੱਥੇ ਤਿਆਰ ਕਰਕੇ ਦਿਓਗੇ ਹੈ ਜੀ?
ਹਾਂਜੀ, ਇਹਦਾ ਮਾਰਕੀਟ ਰੇਟ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਚੱਲੀ ਜਾਂਦਾ, ਪਰ ਆਪਾਂ ਤੁਹਾਨੂੰ ਸਿਰਫ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਦੇ ਦੇਣਾ। ਵੀ ਇੱਕ ਸੌ ਚਾਲੀ ਰੁਪਈਆਂ ਦੇ ਵਿੱਚ ਤੁਹਾਨੂੰ ਗ੍ਰੇ ਸ਼ੀਟ ਵੀ ਦੇ ਦੂੰਗਾ, ਤੁਹਾਨੂੰ ਗ੍ਰੇ ਸ਼ੀਟ ਕੋਈ ਦੇ ਹੀ ਨਹੀਂ ਸਕਦਾ।
ਅੱਛਾ ਜੀ, ਕੋਈ ਵੀ ਨਹੀਂ ਦੇ ਸਕਦਾ ਜੀ।
ਇਹ ਇਹਦਾ ਇੰਨਾ ਟ੍ਰੈਂਡ ਆ ਸ਼ੀਟ ਦਾ, ਢਾਈ ਸੌ ਰੁਪਏ ਤੋਂ ਘੱਟ ਇਹ ਵਿਕਦੀ ਹੀ ਨਹੀਂ।
ਅੱਛਾ।
ਤੁਹਾਨੂੰ ਗ੍ਰੇ ਸ਼ੀਟ ਵੀ ਦੇ ਦਾਂਗੇ, ਗਲੋਸੀ ਸ਼ੇਡ ਆ, ਚਮਕ ਵਾਲਾ ਸ਼ੇਡ, ਇਹਦੇ ਵੀ ਰੇਟ ਮਹਿੰਗੇ ਹੁੰਦੇ ਆ।
ਹੂੰ ਬਿਲਕੁਲ।
ਤੁਹਾਨੂੰ ਇਹ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦਾਂਗੇ।
ਠੀਕ ਹੈ ਜੀ।
ਹੁਣ ਇਹਦਾ ਰੇਟ ਢਾਈ ਸੌ ਰੁਪਏ ਸਕੁਅਰ ਫੁੱਟ ਹੈ, ਮਾਰਕੀਟ ਦੇ ਵਿੱਚ ਹੈਗਾ ਹੀ ਹੈਗਾ ਦੋ ਸੌ ਰੁਪਈਆ, ਢਾਈ ਸੌ, ਕੋਈ ਇੱਕ ਸੌ ਅੱਸੀ ਵੇਚਦਾ ਹੀ ਵੇਚਦਾ।
ਹੂੰ ਜੀ, ਬਿਲਕੁਲ ਹੈਗਾ ਜੀ। ਹੂੰ
ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਤੁਸੀਂ ਮੇਰੇ ਤੋਂ ਦਰਵਾਜ਼ਾ ਲੈ ਜਾਓ।
ਸਤਿ ਸ੍ਰੀ ਅਕਾਲ ਦੋਸਤੋ, ਲੈ ਵੀ ਅੱਜ ਆ ਗਏ ਭਾਰਤ ਦੀ ਸਭ ਤੋਂ ਸਸਤੀ ਦਰਵਾਜ਼ਿਆਂ ਵਾਲੀ ਫੈਕਟਰੀ ਦੇ ਵਿੱਚ। ਲੌਂਗੋਵਾਲ 'ਚ ਖੜੇ ਆ ਮਿਸ਼ਾਲ ਵੁੱਡ ਵਰਕਸ ਵਾਲਿਆਂ ਦੇ। ਸ਼ਰਤ ਲਾ ਕੇ ਬਾਈ ਕਹਿੰਦਾਗਾ ਵੀ ਪੂਰੇ ਭਾਰਤ ਦੇ ਵਿੱਚ ਮੇਰੇ ਵਾਲਾ ਰੇਟ, ਖਾਸ ਕਰ ਉਦੋਂ ਜਦੋਂ ਮੇਰੇ ਵਾਲੀ ਕੁਆਲਿਟੀ ਹੋਊਗੀ, ਦੇ ਨਹੀਂ ਸਕਦਾ ਕੋਈ, ਹੈ ਨਾ ਬਾਈ? ਸਹੀ ਗੱਲ ਆ ਨਾ ਇਹ?
ਹਾਂਜੀ ਜੀ ਸਰ, ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ। ਅੱਛਾ ਜੀ, ਕਿਵੇਂ ਦੇ ਰਹੇ ਹੋ ਇੰਨੇ ਸਸਤੇ? ਲੋਕ ਤੁਹਾਡੇ ਤੇ ਸ਼ੱਕ ਕਰ ਰਹੇ ਨੇ ਵੀ ਯਾਰ ਗੜਬੜ ਹੋਊ ਕੋਈ, ਇੰਨਾ ਸਸਤਾ ਤਾਂ ਹੋ ਹੀ ਨਹੀਂ ਸਕਦਾ।
ਦੇਖੋ ਵੀਰ ਜੀ, ਗੜਬੜ ਇਹਦੇ ਵਿੱਚ ਕੋਈ ਨਹੀਂ, ਕੋਈ ਅਸੀਂ ਸਸਤਾ ਨਹੀਂ ਦੇ ਰਹੇ ਹੈਗੇ।
ਹੂੰ ਹੂੰ
ਰੇਟ ਦੇ ਵਿੱਚ ਕੀ ਹੈ ਵੀ ਅਸੀਂ ਜੈਨੂਅਨ ਰੇਟ ਲੈ ਰਹੇ ਹਾਂ।
ਅੱਛਾ ਜੀ।
ਜੇ ਮੰਨ ਕੇ ਚੱਲੋ ਵੀ ਇੱਕ ਪੰਤਾਲੀ ਰੁਪਈਆਂ ਦੀ ਚੀਜ਼ ਹੈ ਤਾਂ ਛਿਆਲੀ ਰੁਪਈਆਂ ਦੀ ਵੇਚਤੀ।
ਅੱਛਾ।
ਜ਼ਿਆਦਾ ਓਵਰ ਵੱਡੇ ਸ਼ੋਅਰੂਮਾਂ ਦੇ ਖਰਚੇ ਨਹੀਂ ਹੈਗੇ, ਕੋਈ ਰੈਂਟ ਸਿਸਟਮ ਨਹੀਂ ਹੈਗਾ, ਕੋਈ ਜ਼ਿਆਦਾ ਓਵਰ ਮੰਨ ਕੇ ਚੱਲੋ ਵੀ ਆਪਣੀਆਂ ਕੋਈ ਬਾਹਲੀਆਂ ਵੱਡੀਆਂ ਡਿਮਾਂਡਾਂ ਨਹੀਂ ਹੈਗੀਆਂ,
ਹੂੰ ਹੂੰ ਅੱਛਾ, ਮੰਨ ਲਓ ਵੀ ਬਚਤ ਥੋੜੀ ਆ, ਪਰ ਚੀਜ਼ ਉਹੀ ਆ, ਜਿਹੜੇ ਅਸਲ ਮੁੱਲ ਨੇ ਬਾਹਲਾ ਮੂੰਹ ਨਹੀਂ ਟੱਡਿਆ ਹੋਇਆ, ਗੱਲ ਇਹ ਆ।
ਬਚਤ ਘੱਟ ਹੈ ਜੀ, ਬਾਹਲਾ ਮੂੰਹ ਨਹੀਂ। ਇਹਦੇ ਵਿੱਚ ਗੋਬਿੰਦ ਜੀ ਤੁਸੀਂ ਵਿਸ਼ਵਾਸ ਰੱਖਿਓ ਮੇਰੀ ਚੀਜ਼ ਦਾ।
ਹੂੰ ਜੀ।
ਜੇ ਕਿਸੇ ਬੰਦੇ ਨੂੰ ਕਈ ਵਾਰ ਲੱਗਦਾ, ਚਲੋ ਕਈ ਬੰਦੇ ਕਹਿ ਜਾਂਦੇ ਨੇ, ਮੈਂ ਇੱਕ ਦੋ ਕਮੈਂਟ ਦੇਖਦਾ ਵੀ ਹਨਾ ਇਹ ਰੇਟ ਚ ਐਂ ਕਰਦੇ ਨੇ, ਬਾਹ ਕਰਦੇ ਨੇ, ਫਰਕ ਹੈ ਮਹਿੰਗੀ ਸਸਤੀ।
ਹੂੰ
ਦੇਖੋ ਵੀਰ ਜੀ, ਮੈਂ ਤੁਹਾਨੂੰ ਇਹ ਬਾਰਾਂ ਹਜ਼ਾਰ ਰੁਪਏ ਦਾ ਪੱਲਾ ਨਹੀਂ ਦੇ ਸਕਦਾ, ਜਿਹੜਾ ਸਾਗਵਾਨ ਦਾ ਪੱਲਾ ਉਹ ਮੈਂ ਤੁਹਾਨੂੰ ਦੋ ਹਜ਼ਾਰ ਦਾ ਨਹੀਂ ਦੇ ਸਕਦਾ।
ਹੂੰ ਬਿਲਕੁਲ ਜੀ, ਜੋ ਹੈ ਉਹ ਹੈ।
ਠੀਕ ਹੈ ਜੀ। ਜੇ ਹਾਂ, ਜਿਹੜੀ ਚੀਜ਼ ਦਾ ਜਿਹੜਾ ਰੇਟ ਹੈ ਉਸ ਰੇਟ ਦੇ ਹਿਸਾਬ ਨਾਲ ਆਪਾਂ ਚੀਜ਼ ਵੇਚਦੇ ਹਾਂ।
ਹੂੰ ਠੀਕ ਹੈ ਜੀ।
ਹੁਣ ਇਹਦਾ ਰੇਟ ਢਾਈ ਸੌ ਰੁਪਏ ਸਕੁਅਰ ਫੁੱਟ ਹੈ, ਮਾਰਕੀਟ ਦੇ ਵਿੱਚ ਹੈਗਾ ਹੀ ਹੈਗਾ ਦੋ ਸੌ ਰੁਪਈਆ, ਢਾਈ ਸੌ, ਕੋਈ ਇੱਕ ਸੌ ਅੱਸੀ ਵੇਚਦਾ ਹੀ ਵੇਚਦਾ।
ਹੂੰ ਜੀ, ਬਿਲਕੁਲ ਹੈਗਾ ਜੀ। ਹੂੰ
ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਤੁਸੀਂ ਮੇਰੇ ਤੋਂ ਦਰਵਾਜ਼ਾ ਲੈ ਜਾਓ, ਦੋਨੇ ਪਾਸੇ ਸਰਮਾਇਕਾ ਲੱਗਿਆ ਹੋਊਗਾ, ਫਰੰਟ ਸਾਈਡ ਤੁਸੀਂ ਡਿਜ਼ਾਈਨ ਜਿਹੜਾ ਮਰਜ਼ੀ ਲੈ ਸਕਦੇ ਹੋ, ਔਰ ਦਸ ਸਾਲ ਦੀ ਇਹਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂ ਹੂੰ ਹੂੰ ਅੱਛਾ ਜੀ।
ਕੁਛ ਵੀ ਦਰਵਾਜ਼ੇ ਨੂੰ ਹੁੰਦਾ, ਮੈਂ ਵਾਰੀ-ਵਾਰੀ ਇਹ ਗੱਲ ਸਮਝਾਉਣਾ ਹੁੰਦਾ ਪਰ ਕਸਟਮਰ ਨਹੀਂ ਸੁਣਦੇ।
ਪੁਰਾਣਾ ਦਰਵਾਜ਼ਾ ਲੈ ਕੇ ਆਓ, ਨਵਾਂ ਪੁਰਾਣਾ ਦਰਵਾਜ਼ਾ ਸਾਨੂੰ ਦੇ ਜਾਓ, ਨਵਾਂ ਸਾਡੇ ਤੋਂ ਨਾਲ ਦੀ ਨਾਲ ਲੈ ਜਾਓ।
ਹੂੰ ਜੇ ਦਸ ਸਾਲ ਦੇ ਵਿੱਚ ਕੁਝ ਹੋ ਗਿਆ।
ਦਸ ਸਾਲ ਦੇ ਵਿੱਚ ਖਰਾਬ ਹੁੰਦਾ ਜੀ।
ਅੱਛਾ, ਦੂਜੀ ਗੱਲ ਹੈ, ਤੁਸੀਂ ਕਿਹਾ ਵੀ ਜਿਹੜਾ ਇਹ ਦਰਵਾਜ਼ਾ ਮਾਰਕੀਟ 'ਚ ਢਾਈ ਸੌ ਦਾ ਵਿਕਦਾ, ਦੋ ਸੌ ਦਾ ਵਿਕਦਾ, ਇੱਕ ਸੌ ਅੱਸੀ ਦਾ ਵਿਕਦਾ, ਤੁਸੀਂ ਦੇਈ ਜਾਂਦੇ ਹੋ ਇੱਕ ਸੌ ਚਾਲੀ ਦਾ।
ਢਾਈ ਸੌ ਦਾ ਵਿਕਦਾ ਜੀ, ਇੱਕ ਸੌ ਚਾਲੀ ਰੁਪਏ।
ਕੁਆਲਿਟੀ ਤਾਂ ਉਹੀ ਆ ਨਾ ਜੀ?
ਕੁਆਲਿਟੀ ਸੇਮ ਹੈ ਜੀ, ਇੱਕ ਪਰਸੈਂਟ ਕੁਆਲਿਟੀ ਅਪ ਹੋਊਗੀ, ਨਾ ਕਿ ਨੀਚੇ।
ਹਾਂ। ਅੱਛਾ ਜੀ।
ਤੁਸੀਂ ਜਿੱਥੋਂ ਮਰਜ਼ੀ ਚੈੱਕ ਕਰੋ, ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਅੰਦਰਲਾ ਮਟੀਰੀਅਲ ਚੈੱਕ ਕਰ ਲਓ ਆ ਕੇ, ਠੀਕ ਹੈ ਜੀ।
ਹੂੰ
ਤੁਸੀਂ ਸਾਡੀ ਫੈਕਟਰੀ ਦੇ ਵਿੱਚ ਫੈਵੀਕੋਲ ਆ ਕੇ ਚੈੱਕ ਕਰ ਲਓ, ਕੋਈ ਹੋਰ ਚੀਜ਼ ਤੁਹਾਨੂੰ ਲੱਗਦੀ ਹੈ ਵੀ ਇੱਥੇ ਗੜਬੜ ਹੋ ਸਕਦੀ ਹੈ, ਤੁਸੀਂ ਉਹ ਚੀਜ਼ ਚੈੱਕ ਕਰੋ, ਆ ਕੇ ਸਾਨੂੰ ਕਹੋ ਵੀ ਆਹ ਦੇਖੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਹ ਪਿਆ ਲਖਵਿੰਦਰ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਪੈਰੀ ਹੱਥ ਲਾ ਕੇ ਮਾਫੀ ਮੰਗਣ ਦੀ ਵੀ ਮੈਂ ਜ਼ਰੂਰਤ ਰੱਖਦਾ ਜੀ, ਜੇ ਮੇਰੇ 'ਚ ਨੁਕਸ ਹੋਵੇ।
ਠੀਕ ਹੈ, ਬਿਲਕੁਲ। ਗੱਲ ਇਹ ਆ ਵੀ ਮਾਲ ਇਕੱਠਾ ਚੱਕਣ ਕਰਕੇ ਜ਼ਿਆਦਾ ਰੇਟ ਸਹੀ ਤਾਂ ਹੈਗਾ।
ਹਾਂਜੀ। ਇੱਕ ਹੋਰ ਦੇਖਿਓ, ਸਭ ਤੋਂ ਵੱਡੀ ਗੱਲ ਹੈ, ਚਲੋ ਆਪਾਂ ਨਹੀਂ ਕਹਿੰਦੇ ਵੀ ਤੁਹਾਨੂੰ ਮੇਰੇ ਵਾਲਾ ਰੇਟ ਕੋਈ ਦੇ ਨਹੀਂ ਸਕਦਾ, ਤੁਹਾਨੂੰ ਇਹਦਾ ਕੋਈ ਰੇਟ ਮੇਰੇ ਵਾਲਾ ਇੱਕ ਜਿੱਦ ਬਹਿਸ ਕਰਨ ਦਾ ਮਾਰਾ ਕੋਈ ਦੇ ਦੂਗਾ, ਪਰ ਮੈਂ ਤੁਸੀਂ ਐ ਮੰਨ ਕੇ ਚੱਲੋ ਵੀ ਇੱਕ ਸੌ ਚਾਲੀ ਰੁਪਈਆਂ ਦੇ ਵਿੱਚ ਤੁਹਾਨੂੰ ਗ੍ਰੇ ਸ਼ੀਟ ਵੀ ਦੇ ਦੂੰਗਾ, ਤੁਹਾਨੂੰ ਗ੍ਰੇ ਸ਼ੀਟ ਕੋਈ ਦੇ ਹੀ ਨਹੀਂ ਸਕਦਾ।
ਹੂੰ ਜੀ। ਹੂੰ ਅੱਛਾ ਜੀ, ਕੋਈ ਵੀ ਨਹੀਂ ਦੇ ਸਕਦਾ ਜੀ।
ਇਹ ਇਹਦਾ ਇੰਨਾ ਟ੍ਰੈਂਡ ਆ ਸ਼ੀਟ ਦਾ, ਢਾਈ ਸੌ ਰੁਪਏ ਤੋਂ ਘੱਟ ਇਹ ਵਿਕਦੀ ਹੀ ਨਹੀਂ।
ਅੱਛਾ।
ਤੁਹਾਨੂੰ ਗ੍ਰੇ ਸ਼ੀਟ ਵੀ ਦੇ ਦਾਂਗੇ, ਗਲੋਸੀ ਸ਼ੇਡ ਆ, ਚਮਕ ਵਾਲਾ ਸ਼ੇਡ, ਇਹਦੇ ਵੀ ਰੇਟ ਮਹਿੰਗੇ ਹੁੰਦੇ ਆ, ਤੁਹਾਨੂੰ ਇਹ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦਾਂਗੇ।
ਹੂੰ ਬਿਲਕੁਲ। ਠੀਕ ਹੈ ਜੀ।
ਇਹ ਵੀ ਇੱਕ ਸੌ ਚਾਲੀ ਰੁਪਏ। ਇੱਧਰ ਦੇਖੋ ਗਲੋਸੀ ਕਿਆ ਟੀਕ, ਦੇਖੋ ਕਲਰ ਹੈਗੇ ਨੇ ਜੀ Latest colour.
ਹੂੰ ਬਿਲਕੁਲ ਜੀ। ਹਾਂ ਜੀ, ਬਿਲਕੁਲ ਨਵੇਂ ਨੇ।
ਕੋਈ ਐਂ ਲੱਗਦਾ ਵੀ ਕੋਈ ਯਾਰ ਫੋਕਾ ਜਿਹਾ ਕੰਮ ਹੈ, ਉਹ ਚੀਜ਼ ਨਹੀਂ ਹੈਗੀ।
ਹੂੰ ਬਿਲਕੁਲ ਜੀ।
ਜਿਹੜੀ ਚੀਜ਼ ਦਾ ਰੇਟ ਹੈ, ਰੇਟ ਬਹੁਤ ਡਾਊਨ ਆ, ਕੁਆਲਿਟੀ ਬਹੁਤ ਅਪ ਆ।
ਹੂੰ ਮੰਨ ਲਓ ਵੀ ਬੰਦੇ ਨੂੰ ਇਹ ਨਹੀਂ ਸੋਚਣਾ ਪਊਗਾ ਯਾਰ ਵੀ ਆਹ ਮਹਿੰਗਾ ਨਾ ਹੋਵੇ ਕਿਤੇ, ਆਹ ਸਸਤਾ ਗੱਲ ਪਾ ਲਈਏ ਨਾ, ਵੀ ਜਿਹੜਾ ਪਸੰਦ ਆ ਚੱਕ ਲਓ।
ਹਾਂ, ਅਸੀਂ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਵੀ ਦੇ ਦਾਂਗੇ ਤੁਹਾਨੂੰ, ਜਿੰਨਾ ਮਰਜ਼ੀ ਰੇਟ ਆ ਜਿਹੜਾ ਜਿੰਨਾ ਮਰਜ਼ੀ ਡਾਊਨ ਕਰ ਲਈਏ, ਪਰ ਹਰ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਆ, ਆਪਾਂ ਲਿਮਟ ਕਦੇ ਕ੍ਰਾਸ ਨਹੀਂ ਕਰਦੇ ਹੈਗੇ।
ਹੂੰ ਬਿਲਕੁਲ। ਹੂੰ
ਅਫਰੀਕਨ ਵੈਲਮਟ ਸ਼ੀਟ ਹੈ ਜੀ, ਅਖਰੋਟ ਦਾ ਰੇਸਾ ਹੁੰਦਾ ਇਹਦੇ ਵਿੱਚ, ਇਹਦਾ ਕੋਈ ਰੇਟ ਹੀ ਨਹੀਂ ਸ਼ੀਟ ਦਾ, ਸ਼ੀਟ ਘੱਟ ਬਹੁਤ ਮਿਲਦੀ ਆ, ਪਰ ਅਸੀਂ ਤੁਹਾਨੂੰ ਇਹ ਵੀ ਰੇਟ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਦਾਂਗੇ ਜੀ।
ਠੀਕ ਹੈ ਜੀ। ਹਾਂ। ਅੱਛਾ, ਇਹ ਵੀ ਇੱਕ ਸੌ ਚਾਲੀ ਜੀ।
ਹਾਂਜੀ,
ਇੱਧਰ ਆ ਪਏ ਨੇ ਜੀ ਆਹ ਸੋਹਣੇ ਸੋਹਣੇ ਡਿਜ਼ਾਈਨ ਜੇ ਚ ਕੰਮ।
ਪਤਾ ਕਰਕੇ ਆ ਜਿਓ, ਜਿਹੜਾ ਮਰਜ਼ੀ ਰੇਟ ਆ, ਜਿਹੜੀ ਮਰਜ਼ੀ ਚੀਜ਼ ਨਾਲ ਕੰਪੇਅਰ ਕਰ ਲਿਓ, ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਫਰਕ ਦਿਸੂਗਾ ਹੀ ਦਿਸੂਗਾ।
ਹਾਂ ਜੀ। ਠੀਕ ਹੈ ਜੀ। ਇਹ ਵੀਨੀਅਰ ਚ ਆ ਗਿਆ ਜੀ ਹਨਾ, ਥ੍ਰੀ ਡੀ ਹੈ ਜੀ ਇਹ?
ਥ੍ਰੀ ਡੀ ਹੈ ਜੀ,
ਕਿ ਕਿੰਨੇ ਡੀ ਪਾ ਸਕਦੇ ਹੋ ਤੁਸੀਂ ਇੱਥੇ? ਹੂੰ ਅੱਠ ਡੀ ਤੱਕ ਤੁਸੀਂ ਇੱਥੇ ਤਿਆਰ ਕਰਕੇ ਦਿਓਗੇ ਹੈ ਜੀ?
ਅਸੀਂ ਅੱਠ ਡੀ ਤੱਕ ਕੰਮ ਕਰ ਸਕਦੇ ਹਾਂ। ਹਾਂਜੀ, ਟੂ ਡੀ, ਥ੍ਰੀ ਡੀ, ਫਾਈਵ ਡੀ, ਅੱਠ ਡੀ ਤੱਕ ਸਾਡੇ ਕੋਲੇ ਕੰਮ ਹੁੰਦਾ ਜੀ।
ਹੂੰ ਲੈ ਵੀ ਮਿੱਤਰੋ, ਅੱਠ ਡੀ ਤੱਕ ਦੇ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ ਹੋ ਮਿਸਾਲ ਵੁੱਡ ਵਰਕਸ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਬਹੁਤੇ ਵੀਰ ਕਹਿੰਦੇ ਨੇ ਜੀ ਐਡਰੈਸ ਬੋਲਿਆ ਨਹੀਂ, ਮੈਂ ਤਾਂ ਬੋਲਿਆਗਾ।
ਹਾਂਜੀ,
ਇੱਕ ਹੋਰ ਦੱਸਦਾ, ਪੱਤੀ ਦੁਲਟ ਲੋਹਾਖੇੜਾ ਰੋਡ ਦੇ ਕੋਲ ਆ ਇਹਨਾਂ ਦੀ ਫੈਕਟਰੀ, ਜਦ ਮਰਜ਼ੀ ਆਓ। ਫੋਨ ਕਾਲਿੰਗ ਦੀ ਇੱਕ ਬਹੁਤਾ ਕਹਿੰਦੇ ਹੁੰਦੇ ਨੇ, ਕਿੰਨੇ ਤੋਂ ਕਿੰਨੇ ਵਜੇ ਤੱਕ ਕਰਨੀ ਹੈ?
ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਛੇ ਵਜੇ ਤੱਕ ਸਾਡੇ ਫੋਨ ਆਨ ਦੇ ਔਨ ਹੁੰਦੇ ਨੇ ਜੀ।
ਜੀ।
ਤਿੰਨ ਚਾਰ ਫੋਨ ਨੇ, ਕੁੜੀਆਂ ਰੱਖੀਆਂ ਹੋਈਆਂ ਨੇ ਫੋਨ ਚੱਕ ਚੱਕਣ ਵਾਸਤੇ।
ਹੂੰ ਹੂੰ
ਉਹਨਾਂ ਨੇ ਆਪਦਾ ਸਵੇਰੇ ਵੀ ਦੇਖੋ ਕੰਮ ਕਰ ਕਰਕੇ ਆਉਣਾ ਹੁੰਦਾ, ਸ਼ਾਮ ਨੂੰ ਜਾ ਕੇ ਵੀ ਕਰਨਾ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨੌਂ ਤੋਂ ਪੰਜ ਤੁਸੀਂ ਦੇਖ ਲਓ ਜੀ ਭਾਰਤੀ ਟਾਈਮ।
ਹਾਂਜੀ।
ਸੁਖਵਿੰਦਰ ਜੀ, ਆਹ ਥੋੜਾ ਜਿਹਾ ਮੋਟਾ ਲੱਗ ਰਿਹਾ ਹਨਾ ਜੀ, ਸਰਮੈਕਾ ਵੀ ਮੈਨੂੰ ਲੱਗਦਾ ਤੇ ਬੋਰਡ ਵੀ ਹਨਾ ਜੀ।
ਇਹ ਜਿਹੜਾ ਸਨਮੇਕਾ ਜੀ, ਇਹ ਇੱਕ ਐਮ ਐਮ ਦਾ ਸਨਮੇਕਾ ਹੈ ਔਰ ਤੁਸੀਂ ਇਹਦੀ ਡਿਮਾਂਡ ਜੇ ਚੈੱਕ ਕਰੋ, ਸਾਡੇ ਕੋਲੇ ਪੰਜ ਸੌ ਪੱਲੇ ਦਾ ਆਰਡਰ ਇਸ ਟਾਈਮ ਪਿਆ ਇਸੇ ਸੀਟ ਦਾ।
ਹਾਂ ਹਾਂਜੀ, ਅੱਛਾ ਜੀ।
ਇੰਨੀ ਕੁ ਸ਼ੀਟ ਇਹ ਪਸੰਦ ਕਰਦੇ ਨੇ ਲੋਕ।
ਹੂੰ
ਇਹਦਾ ਮਾਰਕੀਟ ਰੇਟ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਚੱਲੀ ਜਾਂਦਾ, ਪਰ ਆਪਾਂ ਤੁਹਾਨੂੰ ਸਿਰਫ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਦੇ ਦੇਣਾ।
ਅੱਛਾ ਜੀ।
ਇਹਦਾ ਸਕਰੀਨਸ਼ਾਟ ਲੈ ਲਿਓ, ਸਾਰੇ ਪੰਜਾਬ 'ਚ ਘੁੰਮ ਆਇਓ, ਜੇ ਤੁਹਾਨੂੰ ਇੱਕ ਸੌ ਸੱਤਰ ਰੁਪਏ ਦੇ ਗਿਆ ਕੋਈ ਦਰਵਾਜ਼ਾ, ਮੇਰੇ ਤੋਂ ਫ੍ਰੀ ਲੈ ਜਾਓ।
ਹੂੰ ਅੱਛਾ ਜੀ। ਸੋਹਣ ਠੀਕ ਹੈ, ਸੋਹਣਾ ਵੀ ਬਹੁਤ ਲੱਗ ਰਿਹਾ ਜੀ, ਡਿਜ਼ਾਈਨ ਚਮਕ ਵਧੀਆ।
ਇੱਕ ਐਮ ਐਮ ਦੀ ਮੋਟੀ ਸ਼ੀਟ ਹੈ ਜੀ। ਹਾਂ, ਬਾਕੀ ਇੱਕ ਗੱਲ ਹੋਰ ਆ ਗੋਬਿੰਦ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਬਿਲਡਿੰਗਾਂ ਨੇ, ਚਾਰ ਚਾਰ ਸੌ ਪੱਲਾ ਲੱਗਦਾ, ਤਿੰਨ ਤਿੰਨ ਸੌ ਪੱਲਾ ਲੱਗਦਾ ਉਹਨਾਂ 'ਚ।
ਹੂੰ ਹਾਂਜੀ ਹਾਂ, ਹਾਂਜੀ ਹਾਂ,
ਉਹ ਬੰਦੇ ਇੰਨੇ ਕੁ ਐਕਸਪਰਟ ਹੁੰਦੇ ਨੇ, ਚੰਡੀਗੜ੍ਹ ਮੋਹਾਲੀ ਵੈਸੇ ਹੀ ਪਤਾ ਵੀ ਫਾਰਵਰਡ ਏਰੀਆ ਹੈਗਾ, ਆਪਣੇ ਨਾਲੋਂ ਬਹੁਤ ਅੱਗੇ ਨੇ ਉਹ ਲੋਕ, ਉਹਨਾਂ ਦਾ ਕੰਮ ਹੈ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਬਿਲਕੁਲ। ਬਾਕੀ ਉਹਨਾਂ ਦਾ ਕੰਮ ਆ ਰੋਜ਼ ਦਾ। ਹੂੰ
ਜਮਨਾ ਨਗਰ ਤੱਕ, ਕੁਰੂਕਸ਼ੇਤਰ ਤੱਕ, ਜਿੱਥੇ ਜਿੱਥੇ ਉਹ ਫੈਕਟਰੀਆਂ ਨੇ, ਸਾਰੀਆਂ ਫੈਕਟਰੀਆਂ ਨਾਲ ਉਹਨਾਂ ਦੇ ਲਿੰਕ ਨੇ ਜੀ।
ਠੀਕ ਹੈ ਜੀ।
ਪਰ ਮੈਂ ਇੰਨਾ ਕੁ ਆਪਦੇ ਆਪ 'ਤੇ ਮਾਣ ਕਰਦਾ ਵੀ ਮੈਂ ਕਈ ਬਿਲਡਿੰਗਾਂ ਦਾ ਮਾਲ ਜਿੱਥੇ ਚਾਰ ਚਾਰ ਸੌ ਪੱਲਾ ਲੱਗਣਾ, ਪੰਜ ਪੰਜ ਸੌ ਪੱਲਾ ਲੱਗਣਾ, ਮੈਂ ਤੁਹਾਨੂੰ ਇੱਥੇ ਫੈਕਟਰੀ ਦੇ ਵਿੱਚ ਮੇਰੇ ਕੋਲੇ ਆ ਜਾਓ, ਮੈਂ ਤੁਹਾਨੂੰ ਉਹਨਾਂ ਦਾ ਨਾਮ ਐਡਰੈਸ ਦਿਖਾ ਦੂੰਗਾ, ਉਹਨਾਂ ਦੀ ਪੇਮੈਂਟ ਜਮ੍ਹਾਂ ਦਿਖਾ ਦੂੰਗਾ, ਉਹਨਾਂ ਦੇ ਪੱਲਿਆਂ ਦੇ ਸਾਈਜ਼ ਦਿਖਾ ਦੂੰਗਾ।
ਹੂੰ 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 ਅੱਛਾ ਜੀ।
ਮੋਹਾਲੀ ਚੰਡੀਗੜ੍ਹ ਤੱਕ ਵੀ ਮਾਲ ਜਾਂਦਾ।
ਹੂੰ
ਸੋ ਉਹਨਾਂ ਨੂੰ ਜੇ ਮਾਲ ਦੇ ਵਿੱਚ ਕੋਈ ਲੱਗਦਾ ਜਾਂ ਰੇਟ ਦੇ ਵਿੱਚ ਕੋਈ ਲੱਗਦਾ, ਉਹ ਤਾਂ ਲੈਂਦੇ ਨੇ, ਨਹੀਂ ਅਦਰਵਾਈਜ਼ ਉਹਨਾਂ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ, ਨਾ ਉਹ ਗੱਲਾਂ 'ਚ ਆਉਣ ਵਾਲੇ ਬੰਦੇ ਨੇ।
ਬਿਲ ਬਿਲਕੁਲ ਜੀ। ਬਾਈ ਨੇ ਦੱਸ ਹੀ ਦਿੱਤਾ ਵੀ ਜਿਹੜੇ ਬੰਦੇ ਰੋਜ਼ ਇਹ ਕੰਮ ਕਰਦੇ ਨੇ ਉਹ ਵੀ ਪੱਕੇ ਗਾਹਕ ਨੇ। ਹੁਣ ਤੁਸੀਂ ਹਿਸਾਬ ਲਾ ਲਓ ਮਾਲ ਦਾ ਬਾਈ ਦਾ ਕੈਸਾ ਹੋਊਗਾ।
ਹਾਂਜੀ,
ਤੇ ਇੱਕ ਗੱਲ ਮੈਂ ਅਸੀਂ ਕਹਿਣੀ ਨਹੀਂ ਚਾਹੁੰਦੇ ਹੁੰਦੇ, ਥੋੜ੍ਹੀਆਂ ਜਿਹੀਆਂ ਕਾਰਨ ਹੁੰਦੇ ਨੇ, ਕੁਛ ਕੁ ਵੀਰ ਨੈਗੇਟਿਵ ਕਮੈਂਟ ਕਰਦੇ ਹੁੰਦੇ ਨੇ, ਉਹ ਤੁਸੀਂ ਆਪਦੇ ਵਿਚਾਰ ਕਰਕੇ ਦੇਖ ਲਿਓ ਵੀ ਕੀ ਕਾਰਨ ਹੋ ਸਕਦਾ ਹਨਾ ਜੀ।
ਹਾਂ, ਅਸੀਂ ਕਿਸੇ ਨੂੰ ਪੰਜ ਰੁਪਈਏ ਦੇਣੇ ਨਹੀਂ, ਨਾ ਅਸੀਂ ਦਈਏ, ਨਾ ਅਸੀਂ ਅੱਜ ਤੱਕ ਦਿੱਤੇ ਨੇ।
ਅਸੀਂ ਉਹ ਬੋਲਦੇ ਨਹੀਂ ਹੈਗੇ। ਹੂੰ ਪੰਜਾਬੀ 'ਚ ਕਮਿਸ਼ਨ ਨਹੀਂ ਦਿੰਦਾ ਬਾਈ, ਉਹ ਲੜਾਈ ਆ ਸਾਰੀ ਹਨਾ ਜੀ।
ਅਸੀਂ ਕਮਿਸ਼ਨ ਦਿੰਦੇ ਨਹੀਂ ਜੀ, ਬਸ। ਹਾਂ, ਇੱਕ ਪੰਜ ਪੈਸੇ ਵੀ ਨਹੀਂ। ਕੋਈ ਬੰਦੇ ਮੈਨੂੰ ਕਹਿ ਦਿੰਦੇ ਨੇ ਮੈਂ ਦਿਹਾੜੀ ਛੱਡ ਕੇ ਆਇਆ, ਮੈਂ ਦਿਹਾੜੀ ਆਇਆ, ਨਾ ਛੱਡ ਕੇ ਆ ਵੀਰੇ, ਮੇਰੀ ਖਾਤਰ ਤੈਨੂੰ ਕੋਈ ਦਿਹਾੜੀ ਛੱਡਣ ਦੀ ਲੋੜ ਨਹੀਂ, ਨਾ ਮੇਰੇ ਤੇ ਕੋਈ ਅਹਿਸਾਨ ਹੈਗਾ ਵੀ ਤੂੰ ਆਪਦੀ ਦਿਹਾੜੀ ਛੱਡ ਕੇ ਆਏਗਾ।
ਹੂੰ ਹੂੰ ਬਿਲਕੁਲ। ਹੂੰ
ਆ ਮੇਰਾ ਭਰਾ, ਖਾਣ ਪੀਣ ਨੂੰ ਚਾਹੇ ਦਸ ਹਜ਼ਾਰ ਦਾ ਖਾ ਜਾਓ, ਸਮੋਸੇ ਬਰਗਰ ਜੋ ਮਰਜ਼ੀ ਖਾ ਲਓ, ਪਰ ਇੱਕ ਰੁਪਈਆ ਜਿਹੜਾ ਬੇਈਮਾਨੀ ਦਾ ਆਪਾਂ ਨੇ ਨਵਾਂ ਪੈਸਾ ਵੀ ਨਹੀਂ ਦੇਣਾ ਕਿਸੇ ਨੂੰ
ਜੀ। ਲਓ ਜੀ, ਗੱਲ ਇਹ ਆ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਐਸ ਲੁੱਟ ਤੋਂ ਬਚਾ ਲਓ ਲੋਕਾਂ ਨੂੰ। ਸਭ ਤੋਂ ਵੱਡੀ ਤਾਂ ਕਮਿਸ਼ਨ ਦੀ ਲੁੱਟ ਮੈਂ ਦੇਖੀ ਹੈ ਜੀ, ਦੋ ਦੋ ਲੱਖ ਰੁਪਈਆ ਕਮਿਸ਼ਨ ਹੋ ਜਾਂਦਾ ਕੋਠੀਆਂ ਮਗਰ।
ਜੀ। ਕੱਲ ਕਿਸੇ ਬੰਦੇ ਨੇ, ਇੰਡੀਆ ਲੈਵਲ ਦਾ ਹੋਲਸੇਲਰ ਹੈ ਜੀ, ਉਹਦੇ ਬੰਦੇ ਨੇ ਕਿਸੇ ਨੇ ਫੋਨ ਤੇ ਫੋਨ ਕਰਿਆ, ਉਹਨੇ ਅੱਗੇ ਮੈਨੂੰ ਕਾਨਫਰੰਸ ਤੇ ਲੈ ਲਿਆ।
ਹੂੰ
ਉਹ ਮੈਨੂੰ ਕਹਿੰਦਾ ਵੀ ਇਹ ਬੰਦੇ ਦੇ ਵਿੱਚ ਵੀ ਮਾਲ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ ਕਿ ਵੀ ਝੂਠ ਹੈਗਾ ਵੀ ਸਾਗਵਾਨ।
ਹੂੰ ਹੂੰ
ਸਾਗਵਾਨ ਦਾ ਮਤਲਬ ਇਹ ਹੁੰਦਾ ਵੀਰੇ, ਤੁਸੀਂ ਮੈਨੂੰ ਐਂ ਦੱਸੋ ਵੀ ਇੱਕ ਚੀਜ਼ ਡੱਬੀ ਹੈ, ਡੱਬੀ ਦੇ ਵਿੱਚ ਕੋਈ ਚੀਜ਼ ਗਲਤ ਭਰ ਦੋਗੇ, ਜਿਹੜੀ ਚੀਜ਼ ਠੋਸ ਆ ਉਹਦੇ ਵਿੱਚ ਤਾਂ ਨਹੀਂ ਕੋਈ ਟੀਕੇ ਲਾ ਕੇ ਤੁਸੀਂ ਗਲਤ ਚੀਜ਼ ਭਰ ਸਕਦੇ।
ਹੂੰ ਨਾ ਨਾ ਜੀ।
ਤੁਸੀਂ ਸਾਗਵਾਨ ਆ ਕੇ ਚੈੱਕ ਕਰ ਲਓ, ਹਰ ਇੱਕ ਚੀਜ਼ ਜੇ ਇਹਦਾ ਮਤਲਬ ਸਸਤਾ ਦਿੰਨੇ ਆ ਜਾਂ ਰੇਟ ਤੁਹਾਨੂੰ ਵਾਜਬ ਹੋ ਗਿਆ, ਤਾਂ ਵੀਰੇ ਸ਼ੱਕ ਦੀ ਨਿਗਾਹ ਨਾਲ ਨਾ ਦੇਖੋ।
ਹੂੰ
ਤੁਹਾਨੂੰ ਇਹ ਕਹਿਣ ਦੀ ਅਸੀਂ ਅਸੀਂ ਕਿਸੇ ਦੇ ਵੀ ਐ ਨਹੀਂ ਕਹਿੰਦੇ ਕਿ ਵੀ ਸਾਡੇ ਤੋਂ ਹੀ ਮਾਲ ਲਓ।
ਹੂੰ
ਕਿਸੇ ਫੈਕਟਰੀ ਦੇ ਵਿੱਚ ਜਾਓ, ਉਹਦੇ ਰੇਟ ਕੰਪੇਅਰ ਕਰ ਲਓ ਵੀ ਆਹ ਰੇਟ ਲੱਗਦੇ ਨੇ ਜਾਂ ਮਿਸਤਰੀ ਦਾ, ਤਾਂ ਚਲੋ ਇਹ ਤਾਂ ਇਹ ਚੀਜ਼ ਨਾਲ ਕੋਈ ਮੇਲ ਹੀ ਨਹੀਂ।
ਜੀ।
ਜੇ ਤੁਹਾਨੂੰ ਲੱਗਦਾ ਵੀ ਇਹ ਅੱਠ ਸੌ ਰੁਪਏ ਸਕੁਅਰ ਫੁੱਟ ਮਾਲ ਦਿੰਦਾ, ਉਹਦਾ ਮਾਲ ਚੈੱਕ ਕਰ ਲਓ, ਉਹਦੀਆਂ ਫੋਟੋਆਂ ਖਿੱਚ ਲਓ, ਉਹੀ ਮਾਲ ਮੇਰੇ ਤੋਂ ਪੰਜ ਸੌ ਰੁਪਏ ਸਕੁਅਰ ਫੁੱਟ ਲੈ ਜਾਓ। ਜੇ ਫਰਕ ਹੋਇਆ ਆਪਾਂ ਦੇਣਦਾਰ ਹਾਂ।
ਬਿਲਕੁਲ ਜੀ, ਮਾਲ ਦੇ ਵਿੱਚ ਫਰਕ ਨਹੀਂ ਹੋਊਗਾ, ਫਰਕ ਸਿਰਫ ਜਿਹੜਾ ਤੁਹਾਨੂੰ ਦੱਸਤਾ ਇੱਥੇ ਕੁ ਹੁੰਦਾ ਹੈਗਾ, ਬਾਕੀ ਕੁਆਂਟੀਟੀ ਚੱਕਦਾ ਬਾਈ ਮਾਲ, ਤਾਂ ਕਰਕੇ ਵੀ ਰੇਟ ਦਾ ਫਰਕ ਹੁੰਦਾ ਹੈਗਾ, ਉਹੀ ਫਾਇਦਾ ਤੁਹਾਨੂੰ ਦਿੰਦਾ ਗਾ, ਹਨਾ ਜੀ।
ਜੀ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੋ, ਕਿਉਂਕਿ ਇਹ ਵੀ ਇੱਕ ਐਂ ਕਹਿ ਲਓ ਵੀ ਕਿਸੇ ਦੇ ਫਾਇਦੇ ਦੀ ਹੈਗੀ ਗੱਲ, ਵੀ ਭਾਅ ਦੇ ਵਿੱਚ, ਅਸਲੀ ਭਾਅ ਦੇ ਵਿੱਚ, ਜਿਹੜਾ ਸਹੀ ਭਾਅ ਗਾ ਉਹ ਭਾਅ ਦੇ ਵਿੱਚ ਜਦੋਂ ਕਿਸੇ ਨੂੰ ਮਾਲ ਮਿਲ ਜੇ ਤਾਂ ਉਹਦੀ ਖੁਸ਼ੀ ਵੀ ਹੁੰਦੀ ਆ ਤੇ ਉਹਦੀ ਬਚਤ ਵੀ ਬਹੁਤ ਹੁੰਦੀ ਆ।
ਬਹੁਤ।
ਸੋ ਧੰਨਵਾਦ ਬਹੁਤ ਬਹੁਤ ਤੁਹਾਡਾ, ਜਿਹੜਾ ਪਿਆਰ ਦਿੰਦੇ ਹੋ, ਐਦਾਂ ਹੀ ਦਿੰਦੇ ਰਹੋ। ਧੰਨਵਾਦ ਬਾਈ ਲਖਵਿੰਦਰ, ਸਮਾਂ ਦਿੰਦੇ ਹੋ ਜਿਹੜਾ। ਸਤਿ ਸ਼੍ਰੀ ਅਕਾਲ ਜੀ।